ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਪੁਲਵਾਮਾ ਦੇ ਵਿੱਚ ਜੋ ਵੀ ਹਾਦਸਾ ਵਾਪਰਿਆ ਬਹੁਤ ਦਰਦਨਾਕ ਸੀ, ਕਿਉਂਕਿ ਚੁਤਾਲੀ ਜਵਾਨ ਸ਼ਹੀਦ ਹੋਏ, ਚੁਤਾਲੀ ਘਰਾਂ ਦੇ ਚਿਰਾਗ ਬੁੱਝੇ। ਪਰ ਅਗਰ ਸਿਆਸਤਦਾਨਾਂ ਦੀ ਗੱਲ ਕੀਤੀ ਜਾਵੇ ਤਾਂ ਸਿਆਸਤਦਾਨ ਇੱਕ ਦੂਜੇ ਤੇ ਇਲਜ਼ਾਮ ਲਾਉਣ ਤੋਂ ਪਿੱਛੇ ਨਹੀਂ ਹਟਦੇ। ਹਾਲ ਹੀ ਦੇ ਵਿੱਚ Sunil Jakhar ਨੇ ਸਾਫ਼ ਤੌਰ ਤੇ ਇਹ ਕਿਹਾ ਕਿ ਬੀਜੇਪੀ ਸਰਕਾਰ ਬਹੁਤ ਘਟੀਆ ਰਾਜਨੀਤੀ ਤੇ ਉਤਰ ਆਈ ਹੈ ਤੇ ਸਿਰਫ ਆਪਣੀਆਂ ਸੀਟਾਂ ਬਚਾਉਣ ਪਿੱਛੇ ਜਵਾਨਾਂ ਦੀਆਂ ਲਾਸ਼ਾਂ ਤੱਕ ਗੇਰਨ ਲੱਗ ਪਈ ਹੈ। ਕਾਂਗਰਸ ਸਰਕਾਰ ਜੈ ਜਵਾਨ ਜੈ ਹਿੰਦੁਸਤਾਨ ਦਾ ਸੰਦੇਸ਼ ਸਾਰੀ ਭਾਰਤ ਦੀ ਆਵਾਮ ਨੂੰ, ਪੰਜਾਬ ਦੀ ਆਵਾਮ ਨੂੰ ਦਿੰਦੀ ਹੈ। ਪਰ ਇੱਕ ਚੀਜ਼ ਮੈਂ ਜ਼ਰੂਰ ਪੁੱਛਣਾ ਚਾਹਾਂਗਾ ਕਿ ਜੋ ਜੈ ਜਵਾਨ ਜੈ ਹਿੰਦੁਸਤਾਨ ਦਾ ਨਾਰਾ ਹੈ, ਇਸ ਦੇ ਨਾਲ ਭਾਰਤ ਕਿਉਂ ਨਹੀਂ ਲੱਗ ਸਕਦਾ? ਹਮੇਸ਼ਾ ਅਸੀਂ ਇੱਕ ਧਿਰ ਨੂੰ ਹੀ ਕਿਉਂ ਅੱਗੇ ਰੱਖਦੇ ਹਾਂ? ਆਓ ਪਹਿਲਾਂ ਸੁਣਦੇ ਹਾਂ ਕਿ ਆਖਿਰ Sunil Jakhar ਨੇ ਕੀ ਕੁਝ ਕਿਹਾ, ਉਸ ਤੋਂ ਬਾਅਦ ਬਾਕੀ ਦੀ ਗੱਲ ਕਰਦੇ ਹਾਂ।
ਸਾਡਾ ਟੀਚਾ ਜਿਹੜਾ ਹੈ ਕਰੀਬਨ ਦੋ ਤੋਂ ਢਾਈ ਲੱਖ ਬੰਦੇ ਇੱਥੇ ਪਹੁੰਚਣ, ਉਹਨਾਂ ਨੂੰ ਚੰਗੀ ਤਰ੍ਹਾਂ ਉੱਥੇ ਅਕਮੋਡੇਟ ਕੀਤਾ ਜਾ ਸਕੇ, ਪੁਖਤਾ ਪਾਰਕਿੰਗ ਦੇ ਪ੍ਰਬੰਧ ਹੋਣ ਤੇ ਟ੍ਰੈਫਿਕ ਦੀ ਲੋਕਾਂ ਨੂੰ ਅਸੁਵਿਧਾ ਨਾ ਹੋਵੇ। ਉਹਨਾਂ ਸਾਰੀ ਗੱਲਾਂ ਨੂੰ ਧਿਆਨ 'ਚ ਰੱਖ ਕੇ ਹੁਣ ਸਾਰੀ ਉਹਦੇ ਤੇ ਫੈਸਲਾ ਲਿਆ ਜਾਊਗਾ।
ਕੀ ਨਾਮ ਕੀ ਰੱਖਿਆ ਗਿਆ ਜੀ ਇਸ ਜਿਹੜੀ ਰੈਲੀ?
ਦੇਖੋ, ਨਾਮ ਵਿਚਾਰ ਅਜੇ ਆ ਰਿਹਾ, ਜਿਹੜਾ ਮੈਂ ਪ੍ਰਪੋਜ਼ ਕੀਤਾ ਨਾਮ ਹੈ ਜੈ ਜਵਾਨ ਜੈ ਹਿੰਦੁਸਤਾਨ ਰੈਲੀ। ਸਾਡੇ ਜਿਹੜੇ ਦੇਸ਼ ਦੀਆਂ ਬਹਾਦਰ ਫੌਜਾਂ, ਉਹਨਾਂ ਦੇ ਨਾਲ ਪੂਰੇ ਦੇਸ਼ ਦਾ ਜਿੱਥੇ ਮੋਢੇ ਤੋਂ ਮੋਢਾ ਲਾ ਕੇ ਖੜਾ ਹੈ, ਕਾਂਗਰਸ ਪਾਰਟੀ ਸਾਡੇ ਦੇਸ਼ ਦੀਆਂ ਫੌਜਾਂ ਨਾਲ ਕੰਧੇ ਨਾਲ ਕੰਧਾ ਲਾ ਕੇ ਖੜੀ ਹੈ, ਆਹ ਸੰਦੇਸ਼ ਦੇਣ ਵਾਸਤੇ ਤੇ ਉਹ ਛੋਟੀ ਸੋਚ ਦੇ ਲੋਕਾਂ ਨੂੰ ਚੇਤਾਵਨੀ ਦੇਣ ਵਾਸਤੇ ਵੀ ਸ਼ਹਾਦਤਾਂ ਦੇ ਉੱਤੇ ਓਛੀ ਰਾਜਨੀਤੀ ਨਾ ਕਰਨ, ਆਹ ਸੰਦੇਸ਼ ਅਸੀਂ ਦੇਣਾ ਚਾਹਾਂਗੇ, ਕਿਉਂਕਿ ਇਹ ਮਸਲਾ ਦੇਸ਼ ਦਾ ਹੈ, ਕਿਸੇ ਪਾਰਟੀ ਦਾ ਨਹੀਂ, ਕਿਸੇ ਛੋਟੀ ਸੋਚ ਦਾ ਨਹੀਂ। ਆਹ ਸਾਡੇ ਦੇਸ਼ ਪ੍ਰਤੀ ਦੇਸ਼ ਭਗਤੀ ਦੀ ਆ ਗੱਲ ਹੈ, ਉਹਦੇ ਤੇ ਛੋਟੀ ਸੋਚ ਨਾ ਦਰਸਾਉਣ।
ਜਾਖੜ ਸਾਹਿਬ, ਪੰਡਾਲ ਪੰਡਾਲ ਦਾ ਵੀ ਕੋਈ ਨਾਮ ਰੱਖਿਆ ਜਾ ਰਿਹਾ, ਜਿਵੇਂ ਸ਼ਹੀਦ ਦੇ ਨਾਮ ਤੇ ਕਹਿ ਰਹੇ?
ਕੀ ਤਰੀਕ ਕੀ ਨਿਸ਼ਚਿਤ ਕੀਤੀ ਗਈ ਹੈ ਜੀ?
ਬਿਲਕੁਲ, ਸ਼ਹੀਦ ਜੈਮਲ ਸਿੰਘ ਜਿਹੜੇ ਸਾਡੇ ਧਰਮਕੋਟ ਚੋਂ ਜਿਹੜੇ ਇਸ ਹਾਦਸੇ ਦੇ ਸ਼ਿਕਾਰ ਹੋਏ ਸੀਗੇ, ਉਹਨਾਂ ਦੇ ਨਾਂ ਦੇ ਉੱਤੇ ਪੰਡਾਲ ਦਾ ਨਾਂ ਜਿਹੜਾ ਸੁਜੈਸਟ ਸਾਰੇ ਸਾਥੀਆਂ ਨੇ ਕੀਤਾ, ਸ਼ਹੀਦ ਜੈਮਲ ਸਿੰਘ ਪੰਡਾਲ ਦੇ ਨਾਂ ਤੋਂ ਉਹਦਾ ਕੀਤਾ ਜਾਊਗਾ, ਕਿਉਂਕਿ ਮੇਨ ਰੈਲੀ ਜਿਹੜੀ ਹੈ ਉਹ ਸਾਡੇ ਬਹਾਦਰ ਫੌਜੀ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ ਤੇ ਜਿਹੜੇ ਅੱਜ ਵੀ ਸੀਨਾ ਤਾਣ ਕੇ ਬਾਰਡਰਾਂ ਤੇ ਖੜੇ ਹੈ, ਉਹਨਾਂ ਲੋਕਾਂ ਵਾਸਤੇ ਆ ਰੈਲੀ ਕੀਤੀ ਜਾ ਰਹੀ ਹੈ। ਮਨੋਬਲ ਵਧਾਉਣ ਵਾਸਤੇ, ਦੇਸ਼ ਦੀ ਜਿਹੜੀ ਇਕਜੁੱਟਤਾ ਹੈ ਉਹ ਦਿਖਾਉਣ ਵਾਸਤੇ ਆ ਰੈਲੀ ਅਸੀਂ ਕਰ ਰਹੇ ਹਾਂ।
ਜਾਖੜ ਸਾਹਿਬ, ਇੱਕ ਅ, ਇਮਰਾਨ ਖਾਨ ਦਾ ਕਹਿਣਾ ਕਿ ਅਸੀਂ ਸ਼ਾਂਤੀ ਚਾਹੁੰਦੇ ਹਾਂ ਔਰ ਉਹ ਜਿਹੜਾ ਪਾਇਲਟ ਹੈ ਉਹਨਾਂ ਕੋਲੇ, ਉਹਨੂੰ ਕੱਲ੍ਹ ਰਿਹਾ ਕਰ ਦੇਣਗੇ। ਕੀ ਸਮਝਦੇ ਹੋ ਇਹਦੇ ਬਾਰੇ ਤੁਸੀਂ?
ਮੇਰੀ ਦੇਖੋ ਵਾਹਿਗੁਰੂ ਅੱਗੇ ਮੈਂ ਅੱਜ ਸਵੇਰੇ ਵੀ ਜਲੰਧਰ ਗੱਲ ਕਰ ਰਿਹਾ ਸੀਗਾ। ਮੇਰੀ ਵਾਹਿਗੁਰੂ ਦੇ ਅੱਗੇ ਅਰਦਾਸ ਹੈ ਵੀ ਜਿਸ ਤਰ੍ਹਾਂ ਸ਼੍ਰੀ ਕਰਤਾਰਪੁਰ ਸਾਹਿਬ ਲਾਂਘੇ ਵਾਲੇ ਸਮੇਂ ਉਤੋਂ ਵਾਹਿਗੁਰੂ ਦੀ ਮਿਹਰ ਹੋਈ, ਦੋਨੋਂ ਹਕੂਮਤਾਂ ਨੂੰ, ਪਾਕਿਸਤਾਨ ਤੇ ਹਿੰਦੁਸਤਾਨ ਦੀ ਹਕੂਮਤਾਂ ਨੂੰ ਸਦਬੁੱਧੀ ਆਈ ਤੇ ਇਕਹੱਤਰ ਸਾਲ ਦੀ ਜਿਹੜੀ ਸਾਡੀ ਮੰਗ ਸੀਗੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਦੀਦਾਰ ਦੀ, ਸੇਵਾ ਸੰਭਾਲ ਦੀ, ਉਹ ਸਾਨੂੰ ਮੌਕਾ ਦੇਣ ਦੀ ਗੱਲ ਸਾਰਥਕ ਤਰੀਕੇ ਨਾਲ, ਪੋਜ਼ਿਟਿਵ ਤਰੀਕੇ ਨਾਲ ਵਧੀ। ਉਸੇ ਭਾਵਨਾ ਨਾਲ ਕਰਤਾਰਪੁਰ ਭਾਵਨਾ, ਗੁਰੂ ਨਾਨਕ ਦੇਵ ਜੀ ਦੀ ਜਿਹੜੀ ਸੋਚ ਸੀ ਅਮਨ ਸ਼ਾਂਤੀ, ਉਹ ਸਦਬੁੱਧੀ ਆਵੇ, ਕਿਉਂਕਿ ਅਮਨ ਸ਼ਾਂਤੀ ਤੋਂ ਵੱਡਾ ਮੈਂ ਸਮਝਦਾ ਕੋਈ ਵੱਡਾ ਸੰਦੇਸ਼ ਨਹੀਂ। ਤੇ ਮੇਰੀ ਉਮੀਦ ਹੈ, ਮੇਰੀ ਪ੍ਰਾਰਥਨਾ ਹੈ ਵੀ ਸਾਡਾ ਜਿਹੜੇ ਪਾਇਲਟ ਹੈ ਉਹ ਵਾਪਸ ਘਰ ਪਰਤਣ, ਆਤੰਕਵਾਦ ਤੇ ਨਕੇਲ ਪਵੇ ਤੇ ਦੋਨੋਂ ਮੁਲਕ ਤਰੱਕੀ ਦੇ ਰਾਹ ਤੇ ਅੱਗੇ ਵਧਣ। ਇਸੇ ਪ੍ਰਾਰਥਨਾ ਨਾਲ ਮੈਂ ਅਰਦਾਸ ਵਾਹਿਗੁਰੂ ਦੇ ਅੱਗੇ ਹੀ ਕਰਦਾ।
ਇਮਰਾਨ ਦਾ ਕਹਿਣਾ ਜੀ ਕੱਲ੍ਹ ਛੱਡ ਦੇਣਗੇ ਉਹਨੂੰ।
ਬਹੁਤ ਅੱਛੀ ਸੋਚ ਹੈ, ਮੈਂ ਸਮਝਦਾ ਵੀ ਇਸੇ ਕਿਸਮ ਦੇ ਜਿਹੜੀ ਸਾਰਥਕ ਸੋਚ ਹੈ ਉਹਨੂੰ ਆਤੰਕਵਾਦ ਦੇ ਖਿਲਾਫ ਵੀ ਗਰਾਊਂਡ ਤੇ ਕੰਮ ਕਰਕੇ ਦਿਖਾਣ, ਤਾਂ ਕਿ ਆਪਸ 'ਚ ਜਿਹੜਾ ਇੱਕ ਭਰੋਸਾ ਵਧੇ, ਕ੍ਰੈਡੀਬਿਲਟੀ ਵਧੇ। ਅੱਜ ਦੇ ਦਿਨ ਜਿਹੜਾ ਲੈਕ ਆਫ ਕ੍ਰੈਡੀਬਿਲਟੀ ਹੈ ਉਹਦੇ ਅੰਦਰ ਇਸੇ ਕਿਸਮ ਦੇ ਪਹਿਲਾਂ ਕਰਤਾਰਪੁਰ ਲਾਂਘੇ ਵਾਲੀ ਉਹਨਾਂ ਨੇ ਗੱਲ ਕੀਤੀ, ਬਹੁਤ ਉਸ ਗੱਲ ਦੀ ਸ਼ਲਾਘਾ ਹੋਈ। ਅੱਜ ਜਿਹੜਾ ਇਹਨਾਂ ਨੇ ਆ ਇਸ ਕਿਸਮ ਦਾ ਫੈਸਲਾ ਲਿਆ, ਮੈਂ ਸਮਝਦਾ ਵੀ ਇਹਦੇ ਨਾਲ ਸਹੀ ਦਿਸ਼ਾ ਦੇ ਅੰਦਰ ਸਹੀ ਕਦਮ ਉਹਨਾਂ ਨੇ ਉਠਾਇਆ ਹੈ।
ਨਵਜੋਤ ਸਿੰਘ ਨਵਜੋਤ ਸਿੰਘ ਸਿੱਧੂ ਨੇ ਵੀ ਇਹੀ ਗੱਲ ਕੀਤੀ ਸੀ ਵੀ ਜਿਹੜਾ ਸ਼ਾਂਤੀ ਦੇ ਨਾਲ ਗੱਲ ਬੈਠ ਕੇ ਗੱਲਬਾਤ ਕੀਤੀ ਜਾਵੇ।
ਦੇਖੋ, ਹਰੇਕ ਆਦਮੀ ਦਾ, ਜੋ ਲੋਕ ਰਾਜਨੀਤੀ ਤੋਂ ਉੱਤੇ ਉੱਠ ਕੇ ਹੈ, ਸਾਰਿਆਂ ਦੀ ਆ ਸੋਚ ਹੈ। ਤੇ ਮੈਂ ਫੇਰ ਦੁਹਰਾਊਂਗਾ, ਆ ਜਿਹੜੀ ਇਮਰਾਨ ਖਾਨ ਜੀ ਦੀ ਜਿਹੜੀ ਸੋਚ ਹੈ, ਆ ਸਹੀ ਦਿਸ਼ਾ ਦੇ ਅੰਦਰ ਸਹੀ ਸਹੀ ਕਦਮ ਉਹਨਾਂ ਨੇ ਉਠਾਇਆ ਹੈ, ਮੈਂ ਉਹਦੀ ਦਾਦ ਦਿੰਦਾ। ਤੇ ਮੇਰਾ ਅੱਜ ਵੀ ਆ ਉਮੀਦ ਹੈ, ਮੇਰੀ ਅਰਦਾਸ ਹੈ ਵੀ ਅਮਨ ਸ਼ਾਂਤੀ ਦੇਸ਼ਾਂ ਦੇ ਵਿੱਚ ਬਣੀ ਰਹੇ।
ਸਰ, ਕਰਨਾਟਕ ਦੇ ਬੀਜੇਪੀ ਉਹਨਾਂ।
ਬਹੁਤ ਹੀ ਘਟੀਆ ਉਹਨਾਂ ਦੀ ਸੋਚ ਹੈ, ਆ ਬੀਜੇਪੀ ਦੀ ਸੋਚ ਹੈ, ਆਰਐਸਐਸ ਦੀ ਸੋਚ ਹੈ। ਇਸ ਸੋਚ ਤੋਂ ਬਚਣਾ ਚਾਹੀਦਾ ਹੈ। ਉਹ ਸਾਡੇ ਸ਼ਹੀਦਾਂ ਦੀ ਕੁਰਬਾਨੀਆਂ ਦਾ ਮੁੱਲ ਪਾ ਰਹੇ ਹੈ। ਉਹਨਾਂ ਦੇ ਹਿਸਾਬ ਨਾਲ ਉਹ ਲੋਕ ਸਭਾ ਦੇ ਅੰਦਰ ਬਹੁਮਤ ਬਣਾਉਣ ਵਾਸਤੇ ਪੰਜ ਸੌ ਸੱਠ ਜਵਾਨ ਸਾਡੇ ਕੁਰਬਾਨ ਕਰਨਾ ਚਾਹੁੰਦੇ ਆ, ਕਿਉਂਕਿ ਉਹਨਾਂ ਨੇ ਕਿਹਾ ਚਾਲੀ ਸਾਡੇ ਜਵਾਨ ਸ਼ਹੀਦ ਹੋਏ, ਇੱਕ ਸਾਡਾ ਪਾਇਲਟ ਉਧਰ ਉਹਨਾਂ ਦੇ ਕਬਜ਼ੇ 'ਚ ਸੀਗਾ, ਉਹਦੇ ਨਾਲ ਸਾਡਾ ਕਹਿੰਦਾ ਬਾਈ ਸੀਟਾਂ ਵਧਣਗੀਆਂ। ਤੇ ਜੇ ਦੋ ਸੌ ਬਹੱਤਰ ਸੀਟਾਂ ਬਣਾਉਣ ਵਾਸਤੇ ਪੰਜ ਸੌ ਸੱਠ ਜਵਾਨ ਮਰਵਾਉਣਾ ਚਾਹੁੰਦੀ ਹੈ ਬੀਜੇਪੀ, ਆਹ ਗੰਦੀ ਸੋਚ ਹੈ, ਘਟੀਆ ਸੋਚ ਹੈ। ਆਹ ਲੋਕਾਂ ਦੇ, ਹਿੰਦੁਸਤਾਨ ਦੇ ਲੋਕਾਂ ਦੇ ਸਮਝ ਆ ਚੁੱਕੀ ਹੈ, ਇਸ ਤੋਂ ਬਚਣਾ ਚਾਹੀਦਾ ਹੈ। ਅੱਜ ਮੁੱਦਾ ਦੇਸ਼ ਦਾ, ਅਸੀਂ ਦੇਸ਼ ਦੀ ਫੌਜਾਂ ਦੇ ਨਾਲ ਖੜੇ ਹਾਂ, ਇਸ ਘਟੀਆ ਸੋਚ ਨੂੰ ਸਿਰੇ ਤੋਂ ਨਕਾਰਦੇ ਹਾਂ।
ਗੁਰਪਿਆਰਿਓ, ਜੈ ਜਵਾਨ ਜੈ ਹਿੰਦੁਸਤਾਨ। ਇਸ ਦੇ ਵਿੱਚੋਂ ਕਿਤੇ ਨਾ ਕਿਤੇ ਬ੍ਰਾਹਮਣਵਾਦ ਦੀ ਮਹਿਕ ਜ਼ਰੂਰ ਤੁਹਾਨੂੰ ਵੀ ਆਂਦੀ ਹੋਵੇਗੀ। ਜੇਕਰ ਇਹ ਸੋਚ ਸਾਡੀਆਂ ਸਿਆਸੀ ਧਿਰਾਂ ਦੀ ਬਦਲ ਜਾਵੇ ਤਾਂ ਫਿਰ ਭਾਰਤ ਦੀ ਨੁਹਾਰ ਹੀ ਬਦਲ ਜਾਵੇਗੀ। ਤੇ ਜਿੱਥੇ ਤੱਕ ਰਿਹਾ ਸਰਕਾਰਾਂ ਵੱਲੋਂ ਆਪਣੀਆਂ ਦੋ ਸੌ ਬਾਈ ਸੀਟਾਂ ਵਾਸਤੇ ਪੰਜ ਸੌ ਸੱਠ ਜਵਾਨਾਂ ਦੀਆਂ ਲਾਸ਼ਾਂ ਗਿਰਾਉਣ ਦੀ ਗੱਲ, ਤੇ ਜੇਕਰ ਅਜਿਹੀ ਘਟੀਆ ਸਿਆਸਤ ਤੇ ਕੋਈ ਵੀ ਸਰਕਾਰ ਉਤਰਦੀ ਹੈ ਤਾਂ ਉਹਨਾਂ ਸਰਕਾਰਾਂ ਨੂੰ ਇਹ ਯਾਦ ਰੱਖਣਾ ਚਾਹੀਦਾ ਹੈ ਕਿ ਧੱਕਾਸ਼ਾਹੀ ਜਾਂ ਅਜਿਹੀਆਂ ਘਟੀਆ ਨੀਤੀਆਂ ਇੱਕ ਵਾਰ ਕਾਰਗਰ ਸਾਬਿਤ ਹੋ ਸਕਦੀਆਂ ਨੇ, ਦੋ ਵਾਰ ਕਾਰਗਰ ਸਾਬਿਤ ਹੋ ਸਕਦੀਆਂ ਨੇ, ਪਰ ਅਗਰ ਇਸ ਘਟੀਆ ਰਣਨੀਤੀ ਦੇ ਉੱਤੇ, ਇਸ ਘਟੀਆ ਚਾਲ ਦੇ ਉੱਤੇ ਕੋਈ ਵੀ ਸਰਕਾਰ ਬਾਰ-ਬਾਰ ਕਾਰਗੁਜ਼ਾਰੀ ਕਰਦੀ ਹੈ ਤਾਂ ਉਸ ਦਾ ਵਿਰੋਧ ਭਾਰਤ ਦੀ ਆਵਾਮ ਹਿੱਕ ਠੋਕ ਕੇ ਕਰੇਗੀ ਅਤੇ ਉਹ ਦਿਨ ਦੂਰ ਨਹੀਂ ਹੋਵੇਗਾ ਜਦੋਂ ਅਜਿਹੇ ਘਟੀਆ ਮੰਤਰੀਆਂ ਨੂੰ ਭਾਰਤ ਦੀ ਆਵਾਮ ਆਪ ਚੁਣ ਚੁਣ ਕੇ ਸਜ਼ਾਵਾਂ ਦੇਵੇਗੀ, ਕਿਉਂਕਿ ਜੋ ਵੀ ਸਰਹੱਦਾਂ ਤੇ ਸ਼ਹੀਦ ਹੁੰਦੇ ਨੇ ਦੇਸ਼ ਦੀ ਰੱਖਿਆ ਵਾਸਤੇ, ਉਹ ਵੀ ਕਿਸੇ ਮਾਂ ਦੇ ਪੁੱਤ ਨੇ, ਕਿਸੇ ਧੀ ਦਾ ਸੁਹਾਗ ਨੇ, ਕਿਸੇ ਬੱਚੇ ਦੇ ਪਿਤਾ ਨੇ, ਕਿਸੇ ਪਰਿਵਾਰ ਦਾ ਚਿਰਾਗ ਨੇ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ GurbaniAkhandBani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।